ਆਹ ਤੂੰ ਪੈਗ ਲਾਇਆ ਨਾ?
ਪੈਗ ਲਾਇਆ ਨੂੰ।
ਪੈਗ ਲਾਇਆ ਮੇਰਾ ਵੀਰ।
ਇੱਥੇ ਖੜਾ ਵੀ ਨਹੀਂ ਹੋਣਾ ਚਾਹੀਦਾ।
ਭਾਈ।
ਆਪਣੇ ਯਾਰ। ਚਲੋ।
ਮੇਰੀ ਤੇ ਥੋੜੀ ਕਿੰਨੇ ਕੀਤੀ ਆ, ਆਉਣੀ ਨਹੀਂ ਇਹਦੀ ਬਣਾ ਕੇ।
ਨਹੀਂ, ਮੇਰਾ ਵੀ ਰੋਟੀ ਖਾਣੀ ਤੇ ਖਾ।
ਆ ਤੇਰੀ ਆਉਣੀ ਆ ਫੋਟੋ, ਸਵੇਰੇ ਆ ਜਾਣੀ ਤੜਕੇ। ਤੇਰੀ ਸਪੈਸ਼ਲ ਲਾਉਣੀ ਫੋਟੋ, ਟੈਨਸ਼ਨ ਨਾ ਲਾ।
ਸਪੈਸ਼ਲ ਨੈਟ ਤੇ ਲਾਣੀ, ਨੈਟ।
ਲਾ ਦੇ, ਲਾ ਦੇ ਭਰਾ ਦੀ।
ਨੱਚ ਕੇ ਵਿਖਾ।
ਨਹੀਂ, ਮੇਰਾ ਵੀ ਰੋਟੀ ਖਾਣੀ ਤੇ ਖਾ।
ਸਬਜ਼ੀ ਵਾਹਿਗੁਰੂ, ਸਬਜ਼ੀ। ਸਬਜ਼ੀ ਵਾਹਿਗੁਰੂ, ਸਬਜ਼ੀ। ਸਬਜ਼ੀ ਵਾਹਿਗੁਰੂ, ਸਬਜ਼ੀ, ਸਬਜ਼ੀ, ਸਬਜ਼ੀ।
ਮੇਰਾ ਨਾਮ ਸੁਰਿੰਦਰ ਸਿੰਘ ਆ ਜੀ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਇਸ ਜਗ੍ਹਾ ਤੇ ਸੇਵਾ ਕਰਦੇ ਨੂੰ?
ਇੱਥੇ ਜੀ ਅਸੀਂ ਸੰਨ 90 ਤੋਂ ਕਰਦੇ ਹਾਂ ਸੇਵਾ।
ਠੀਕ ਹੈ ਜੀ। ਅੱਜ ਜਿਹੜਾ ਤੁਸੀਂ ਇਹ ਸਾਲਾਨਾ ਇੱਥੇ ਮੇਲਾ ਕਰਾ ਰਹੇ ਹੋ, ਇਸ ਸੰਬੰਧ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇੱਥੇ ਬਹੁਤ ਵਧੀਆ ਵਾ ਜੀ, ਸਾਰੀ ਸੰਗਤ ਦੇ ਸਹਿਯੋਗ ਨਾਲ ਹੁੰਦਾ ਵਾ। ਸਾਡੇ ਪਿੰਡ ਦੀਆਂ ਮੋਠਾਂ ਦੀਆਂ ਦੋ ਪੱਤੀਆਂ ਵਾ, ਅੱਲਾ ਦਿੱਤਾ ਕਮਾਲਪੁਰ।
ਇਸ ਮੇਲੇ ਵਿੱਚ NRI ਭਰਾਵਾਂ ਦਾ ਵੀ ਯੋਗਦਾਨ ਹੈਗਾ?
ਕਿੱਦਾਂ?
NRI ਵੀਰਾਂ ਦਾ ਵੀ ਯੋਗਦਾਨ ਹੈਗਾ ਮੇਲੇ
ਹਾਂਜੀ, NRI ਵੀਰਾਂ ਦਾ ਬਹੁਤਾ ਜ਼ਿਆਦਾ ਉਹਨਾਂ ਦਾ ਸਹਿਯੋਗ ਆ ਜੀ।
ਅੱਛਾ ਜੀ।
ਕਿਉਂਕਿ ਉਹ ਸਾਨੂੰ ਉੱਧਰੋਂ ਸੇਵਾ ਭੇਜਦੇ ਤੇ ਅਸੀਂ ਮੇਲਾ ਕਰਾਉਂਦੇ ਆ, ਕਿਉਂਕਿ ਸਾਡਾ ਪਰਿਵਾਰ ਵਿੱਚ ਵਿੱਚ ਬਾਹਰ ਬਾਹਰ ਹੀ ਆ।
ਠੀਕ ਹੈ ਜੀ।
ਹਾਂਜੀ।
ਜਿਹੜੀ ਇਹ ਜਗ੍ਹਾ ਵਾ, ਇਸ ਜਗ੍ਹਾ ਦੀ ਮਾਨਤਾ ਕੀ ਆ?
ਜਗ੍ਹਾ ਦੀ ਕਿੱਦਾਂ?
ਜਿਹੜੀ ਇਹ ਜਗ੍ਹਾ ਵਾ, ਇਹਦਾ ਇਤਿਹਾਸ ਕੀ ਆ?
ਇਤਿਹਾਸ ਵੇਖੋ ਜੀ, ਸਾਨੂੰ ਤੇ ਇਹ 90 ਤੋਂ ਪਤਾ ਲੱਗਾ ਸੀਗਾ। ਪਹਿਲਾਂ ਨਹੀਂ ਸੀ ਸਾਨੂੰ, ਜਦੋਂ 90 ਤੋਂ ਪਤਾ ਲੱਗਾ ਵੀ ਸਾਨੂੰ ਕੋਈ ਭੁੱਲਣਾ ਹੋਈਆਂ ਸੀਗੀਆਂ, ਫਿਰ ਅਸੀਂ ਇੱਥੇ ਸੇਵਾ ਕਰਨੀ ਸ਼ੁਰੂ ਕੀਤੀ। ਸਾਨੂੰ ਕਿਸੇ ਸਿਆਣੇ ਨੇ ਦੱਸਿਆ ਵੀ ਇਹਦੀ ਤੁਹਾਨੂੰ ਭੁੱਲਣਾ, ਇੱਥੇ ਸੇਵਾ ਕਰਿਆ ਕਰੋ, ਤੇ ਅਸੀਂ ਜਦੋਂ ਤੋਂ 90 ਤੋਂ ਸੇਵਾ ਕਰਨ ਲੱਗੇ ਹਾਂ। ਅੱਜ ਬਹੁਤ ਇਹਨਾਂ ਦੀ ਕਿਰਪਾ ਵਾ ਸੱਚੇ ਪਾਤਸ਼ਾਹ ਦੀ।
ਤੁਸੀਂ ਜਿਹੜੀ ਇਹ ਪਿੰਡੋਂ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਇਹਦੇ ਮੱਥਾ ਟੇਕਣ, ਨਤਮਸਤਕ ਹੋਣ, ਉਹਨਾਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਅਸੀਂ ਇਹੋ ਮੈਸੇਜ ਦਿੰਦੇ ਹਾਂ, ਵੇਖੋ ਇਹਨਾਂ ਨਾਲ ਜੁੜੋ ਤੁਸੀਂ, ਆਪਣੇ ਲਾਗੇ ਗੁਰੂ ਨਾਨਕ ਦੇਵ ਜੀ, ਉਹਨਾਂ ਨਾਲ ਜੁੜੋ, ਨਸ਼ਾ ਪੱਤਿਆਂ ਤੋਂ ਬਚੋ ਤੇ ਸਾਰੇ ਇਕੱਠੇ ਭੈਣ ਭਰਾ ਹੋ ਕੇ ਰਹੀਏ। ਜਿੱਦਾਂ ਮੇਲੇ ਲਾਉਂਦੇ, ਇੱਦਾਂ ਆਪਾਂ ਮੇਲੇ ਲਾਉਂਦੇ ਰਹੀਏ। ਵਾਲੇ ਅੱਲਾ ਦਿੱਤਾ ਕਮਾਲਪੁਰ ਪੱਤੀ, ਸਾਰੇ ਭੈਣ ਭਰਾਵਾਂ ਨੂੰ ਲੱਖ ਲੱਖ ਮੁਬਾਰਕਾਂ ਇਸ ਮੇਲੇ ਦੀਆਂ ਸਾਡੇ ਗਰੀਬ ਬੰਦਿਆਂ ਨੂੰ।
ਠੀਕ।
ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਬਾਬੇ ਮੀਆਂ ਸ਼ਾਹ ਮਦਾਰ ਜੀ ਕਾ।
ਬੋਲ ਸਾਚੇ ਦਰਬਾਰ ਕੀ ਜੈ।
ਕੀ ਨਾਮ ਆਪਣਾ?
ਮੇਰਾ ਆਪਣਾ?
ਹਾਂਜੀ।
ਮੈਂ ਭੁਪਿੰਦਰ ਸਿੰਘ।
ਠੀਕ। ਬਾਬਾ ਜੀ, ਇਸ ਪਿੰਡ ਦਾ ਕੀ ਨਾਮ ਹੈ ਜਿੱਥੇ ਸਾਲਾਨਾ ਮੇਲਾ ਲੱਗ ਰਿਹਾ?
ਇਹ ਪਿੰਡ ਮੋਠਾਂ ਵਾਲਾ ਜੀ, ਪੱਤੀ ਅੱਲਾ ਦਿੱਤਾ ਕਮਾਲਪੁਰ, ਸਾਂਝੇ ਸੰਗਤ ਦੇ ਸੰਯੋਗ ਨਾਲ ਇਹ ਮੇਲਾ ਕਰਾਇਆ ਜਾਂਦਾ ਜੀ।
ਬਾਬਾ ਜੀ, ਇਸ ਜਗ੍ਹਾ ਦਾ ਕੀ ਨਾਮ ਆ?
ਇਹ ਜਗ੍ਹਾ ਦਾ ਨਾਮ ਹੈ ਪੀਰ ਬਾਬਾ ਮੀਆਂ ਸ਼ਾਹ ਮਦਾਰ ਜੀ।
ਠੀਕ ਹੈ। ਤੇ ਬਾਬਾ ਜੀ, ਜਿੱਦਾਂ ਇਹ ਮੇਲਾ ਕਿੰਨਾ ਟਾਈਮ ਹੋ ਗਿਆ ਇੱਥੇ ਮੇਲਾ ਚੱਲ ਰਿਹਾ?
ਇਹ ਹੈ ਜੀ ਆਪਾਂ 1990 ਤੋਂ ਮੇਲਾ ਕਰਾਉਂਦੇ ਆ ਜੀ, ਤੇ ਲੰਗਰ ਦਾ ਪੂਰਾ ਪ੍ਰਬੰਧ ਹੁੰਦਾ, ਠੰਡਾ ਪਾਣੀ ਨਾਲ ਠੰਡਿਆਂ ਦੀਆਂ ਲਿਮਕਾ ਐਰਾ ਵਗੈਰਾ ਸਭ ਕੁਝ ਹੀ ਇਹਦੇ ਵਿੱਚ ਆਪਾਂ ਸੰਗਤ ਦੇ ਸੰਯੋਗ ਨਾਲ ਲਾਉਂਦੇ ਆ ਜੀ।
ਤੁਸੀਂ ਬਾਬਾ ਜੀ ਸੰਗਤਾਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਆਪਾਂ ਸੰਗਤਾਂ ਨੂੰ ਇਹੋ ਮੈਸੇਜ ਦਿੰਦੇ ਆ ਵੀ ਨਸ਼ੇ ਪੱਤੇ ਕੋਹੜ ਤੋਂ ਦੂਰ ਰਹੋ, ਜਿੰਨੀ ਯੂਥ ਆ ਆਪਣੀ, ਬਸ ਇੱਦਾਂ ਪੀਰਾਂ ਗੁਰੂਆਂ ਪੈਗੰਬਰਾਂ ਨਾਲ ਜੁੜੋ, ਸੇਵਾ ਕਰੋ ਤੇ ਨਸ਼ੇ ਪੱਤੇ ਤੋਂ ਦੂਰ ਰਹੋ।
ਠੀਕ ਹੈ।